ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਣੀਕੇ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਹਰਿਆਣੇ ਦੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਕਰਮ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਜੀ, ਵਧੀਆ।
ਵਧੀਆ ਚਾਹੀਦਾ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਪਿੰਡ ਰਣੀਕੇ, ਨਾਂ ਕਰਮ ਸਿੰਘ,
ਠੀਕ ਆ ਜੀ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਟਾਰੀ,
ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀਰ ਬੋਲ ਦੀ ਮਾੜਾ ਜਿਹਾ।
ਨਿੱਕਾ ਬੋਲ ਨੰਬਰ।
ਅਠਾਨਵੇਂ ਇੱਕ ਚਾਲੀ ਉਣਹੱਤਰ ਸੱਤ ਇਕਤਾਲੀ,
ਠੀਕ ਹੈ, ਅਠਾਨਵੇਂ ਇੱਕ,
ਚਾਲੀ।
ਚਾਲੀ ਉਣਹੱਤਰ ਸੱਤ ਇਕਤਾਲੀ।
ਠੀਕ ਆ ਜੀ। ਤੇ ਬਾਈ ਜੀ ਦੱਸਿਆ ਪਹਿਲੇ ਨੰਬਰ ਤੇ ਝੋਟੀ ਜਿਹੜੀ ਆ ਕਿੰਨਵਾਂ ਸੂਆ ਸੂਈ ਜੇ?
ਇਹ ਵੀ ਦੂਜੇ ਜੀ,
ਅੱਛਾ ਜੀ, ਦੂਜਾ ਸੂਆ ਸੂਈ ਆ।
ਬਾਰਾਂ ਕਿਲੋ ਦੁੱਧ ਹੈ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮੁੱਲ ਤੇ ਸਵਾ ਲੱਖ ਕਰਦੇ ਆ। ਮਗਰ ਕਟਾ, ਚੌਥਾ ਦਿਨ ਆ ਸੂਈ ਨੂੰ।
ਸੂਈ ਨੂੰ ਕਿੰਨਾ ਸੂਈ? ਠੀਕ ਆ, ਬੌਲਾ ਹੀ ਅਜੇ।
ਬੋਲਾ ਹੀ ਹੈ ਜੀ, ਬੋਲਾ।
ਠੀਕ ਆ, ਲਓ ਜੀ ਅਜੇ ਬੌਲਾ ਹੀ ਆ ਤੇ ਬਾਰਾਂ ਲੀਟਰ ਜਿਹੜਾ ਤਿਆਰ ਆ। ਥਾਣ ਭਾਂਡਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਬਾਈ ਕਿੰਨਾ ਕੁ ਭਰੀ ਜਾਊਗੀ?
ਚੌਦਾਂ ਕੁ ਲੀਟਰ ਦੁੱਧ ਭਰਿਆ ਨੇ।
ਅੱਛਾ ਜੀ, ਪਹਿਲਾਂ ਨੇ।
ਹਾਂਜੀ, ਪਹਿਲਾਂ ਨੇ।
ਠੀਕ ਆ, ਤੇ ਚਲੋ ਐਤਕੀ ਵਧਣਾ ਚਾਹੀਦਾ ਇਹਨੂੰ।
ਖੋਲ ਦੇ ਫਿਰ, ਖੋਲ ਦੇ ਇੱਕ ਵਾਰੀ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਕੱਟਾ ਆ ਗਿਆ ਮਗਰ।
ਉਹ ਫੱਟੀ ਚੁੱਕ ਲੈ ਪੁੱਤ,
ਕੱਟਾ ਜੀ ਮਗਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਲੈ ਜਾਓ ਅੰਦਰ ਲੈ ਜਾਓ।
ਤਾਂ ਉਹਨੂੰ ਤੋਰ ਲਓ ਜੀ। ਟੈਨ ਜੈਡ ਬਲੈਕ ਆ ਗਈ ਆ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਹੈ ਨਾ, ਚੱਪ ਗਾਂ ਵਰਗਾ ਹੀ ਲੱਗਾ ਪਿਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ, ਕੱਲਾ ਕੱਲਾ ਲੱਗਾ ਪਿਆ। ਤੇ ਬਾਰਾਂ ਲੀਟਰ ਜਿਹੜਾ ਮੌਕੇ ਤੇ ਬੌਲਾ ਹੀ ਬੌਲਾ ਤਿਆਰ। ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਚਲੋ ਜੀ ਲੈ, ਠੀਕ ਹੈ ਜੀ।
ਲੈ
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਕੱਟਾ ਕਿਹੜਾ ਜਿਹੜਾ? ਠੀਕ ਹੈ ਜੀ, ਆਹ ਵਾਲਾ ਜਿਹੜਾ ਮੇਲ ਕਾਫ ਆ ਗਿਆ ਜੀ, ਬੱਲਾ ਮੱਥਾ ਆ ਗਿਆ ਪਿੱਛੇ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਨਾਲਾਂ ਨੂਲਾਂ ਚੱਡੇ ਤੇ ਦਿਖਾਉਂਦੇ ਆ ਤੁਹਾਨੂੰ। ਆਹ ਡੱਬਾ ਬਾਈ ਜੀ।
ਹੂੰ ਦੱਬ ਨਹੀਂ ਗਿਆ।
ਠੀਕ ਆ, ਲਓ ਜੀ ਡੱਬ ਆ ਗਿਆ ਜੀ ਚੱਡੇ ਤੇ। ਤੇ ਇਹ ਮੁੱਲ ਭਾਜੀ ਇਹਦਾ ਕੀ ਕਰਨਾ ਜੇ?
ਮੁੱਲ ਤੇ ਭਾਜੀ ਕਰਦੇ ਇੱਕ ਪੱਚੀ।
ਅੱਛਾ ਜੀ, ਤੇ ਕਿੰਨੇ ਕੁ ਦੀ ਕਰ ਦਈਏ?
ਹਾਂ ਹਾਂ, ਕੋਈ ਮਾਨਤਾਨ ਕਰ ਦਾਂਗੇ।
ਹਾਂ ਨਾ ਜੀ।
ਇੱਕੇ ਵਾਰਾਂ ਜੀ, ਇੱਕ ਦਸ ਦੀ ਦੇ ਦਾਂਗੇ ਜੀ।
ਹਾਂਜੀ, ਹੋਰ ਕਰ ਦਈਏ।
ਪੂਰੇ ਲੱਖ ਦੀ ਭਾਈ ਦੇ ਦਾਂਗੇ।
ਅੱਛਾ ਜੀ, ਠੀਕ ਆ ਜੀ, ਲੱਖ ਰੁਪਈਏ ਦੀ ਪੂਰੇ ਦੀ।
ਹਾਂਜੀ,
ਚਲੋ ਥੋੜਾ ਬਹੁਤਾ ਮਾਨਤਾਨ ਕਰ ਦਿਓ। ਤੇ ਚੱਡਾ ਚੁੱਡਾ ਜਿਹੜਾ ਤੁਹਾਨੂੰ ਫੇਰ ਇੱਕ ਨਾ ਦਿਖਾਉਂਦੇ।
ਛੋਟ ਛਾਟ ਖੁੱਲੀ ਕਰ ਦਾਂਗੇ ਜੀ।
ਅੱਛਾ ਜੀ, ਤੇ ਇਹ ਕਰਾਇਓ ਦਰਸ਼ਨ ਜਿਹੜਾ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੇ ਥਣ ਤੋਂ ਜਿਹੜਾ ਚੌਵਾਂ ਨੁਕਰਾਂ ਦੇ ਕੱਲਾ ਕੱਲਾ ਲੱਗਾ ਪਿਆ ਵਾ। ਤੇ ਨਾੜਾਂ ਨੂੜਾਂ ਵੀ ਆ ਗਈਆਂ। ਜੇ ਭਾਈ ਦੂਜੇ ਨੰਬਰ ਤੇ ਕਿੰਨਾ ਸੂਆ ਸੂਈ ਝੋਟੀ?
ਇਹ ਦੂ- ਦੂਜੇ ਸੂਏ ਸੂਈ ਹੈ ਜੀ।
ਠੀਕ ਆ ਜੀ, ਇਹ ਵੀ ਦੂਜਾ ਸੂਆ।
ਹਾਂਜੀ, ਸੂਈ ਨੂੰ ਇਹਨੂੰ ਆ ਚੌਥਾ ਦਿਨ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਜੀ, ਲਓ ਜੀ ਇਹਨੂੰ ਵੀ ਚੌਥਾ ਦਿਨ। ਤੇ ਇਹਦੇ ਪਿੱਛੇ?
ਇਹਦੇ ਪਿੱਛੇ ਵੀ ਕੱਟਾ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਇਹ ਕੋ ਕਿੰਨਾ ਇਸ ਟਾਈਮ ਬੌਲਾ ਜਾਂ ਦੁੱਧ?
ਸੋਲਾਂ ਲੀਟਰ ਦੁੱਧ ਬੋਲਾ ਹੀ ਹੈ ਜੀ ਇਹਦੇ ਥੱਲੇ।
ਸੋਲਾਂ ਲੀਟਰ।
ਹਾਂਜੀ, ਗਰੰਟੀ ਵਾਲਾ ਹੋਊਗਾ ਜੀ,
ਠੀਕ ਆ ਜੀ, ਲਓ ਜੀ ਸੋਲਾਂ ਲੀਟਰ ਜਿਹੜਾ ਬੌਲਾ ਤਿਆਰ ਆ।
ਲੀਟਰ ਵਾਲਾ ਜੀ।
ਅੱਛਾ ਜੀ, ਖੋਲ ਦਿਓ ਬਾਈ ਜੀ।
ਉਹਨੂੰ ਲੈ ਜਾ।
ਲਓ ਜੀ, ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ ਝੋਟੀ, ਦੂਜਾ ਸੂਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਇਹ ਭਾਜੀ ਕਿੰਨਾ ਕੁ ਭਰੂਗੀ?
ਇਹ ਅਠਾਰਾਂ ਲੀਟਰ ਦੁੱਧ ਭਰੂਗੀ ਅੱਜ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਅਠਾਰਾਂ ਲੀਟਰ ਤੇ ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਸ਼ਾਨਦਾਰ ਆ ਗਿਆ। ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ ਥਣ।
ਫੇਰ ਘੁਮਾ ਦੇ ਇੱਕ ਵਾਰੀ। ਲੈ ਜਾ ਉਧਰ।
ਤੇ ਇਧਰੋਂ ਲਈਆਂ ਬਾਈ ਕਿ ਉਧਰੋਂ ਮੰਗਾਈਆਂ ਫਿਰ?
ਨਹੀਂ, ਉਧਰੋਂ ਆਈ ਜੀ, ਖਾਸ ਹਰਿਆਣੇ ਕੋਲ ਲਾਈ ਦਾ ਮਾਲ ਪੱਕਾ ਉਧਰੋਂ ਹੁੰਦਾ ਮਾਲ ਆਪਣਾ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਹਰਿਆਣੇ ਦੀਆਂ ਝੋਟੀਆਂ ਆ ਗਈਆਂ ਜੀ। ਤੇ ਉਧਰ ਦੇ ਪਸ਼ੂ ਤੁਹਾਨੂੰ ਪਤਾ ਕਿ ਦੁੱਧ ਦੀ ਮਾਤਰਾ ਨੂੰ ਬਹੁਤ ਚੱਕੇ ਹੁੰਦੇ ਆ, ਤੇ ਹੈ ਵੀ ਸ਼ਾਂਤ ਸੁਭਾਅ ਵਾਲੇ ਹੁੰਦੇ, ਠੰਡੇ ਬਿਲਕੁਲ। ਥਣ ਥੁਣ ਜਿਹੜਾ ਚੰਗਾ ਲੱਗਾ ਤੇ ਨਾੜਾਂ ਨੂੜਾਂ ਇਹਦੇ ਵੀ ਆ ਗਈਆਂ ਚੱਡੇ ਤੇ।
ਇਹ ਦੰਦਾਂ ਜਾਂ ਜੀ ਝੋਟੀ, ਇਹ ਦੰਦਾਂ ਚ
ਅੱਛਾ ਜੀ, ਕਿੰਨੇ ਦੰਦ?
ਇਹ ਜਵਾਨ ਕੰਨੀ ਦੇ ਦੰਦ ਜਵਾਨ ਕਰਨ ਦੀ ਹੈ।
ਅੱਛਾ ਜੀ,
ਹਾਂਜੀ।
ਠੀਕ ਆ, ਠੀਕ ਆ।
ਠੀਕ ਠੀਕ, ਲੈ।
ਚਲੋ ਕੋਈ ਨਹੀਂ, ਬਾਕੀ ਕੋਈ ਆਊ ਵੀਰ ਭਰਾ ਨਾ ਚੈੱਕ ਕਰ ਲੂਗਾ।
ਬੰਦ ਹੋ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਸਿੰਗ ਸੁੰਗ ਵੀ ਜਿਹੜਾ ਚੰਗਾ ਲੱਗਾ ਵਾ। ਤੇ ਮਗਰਲੀ ਸਾਈਡ ਤੋਂ ਆਪਾਂ ਚੱਡਾ ਤੁਹਾਨੂੰ ਫੇਰ ਚੈੱਕ ਕਰਾਉਂਦੇ ਆਂ, ਸੂਲ ਤੱਕ ਲੱਗਾ ਪਿਆ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਨੂੰ ਵੀ ਚੰਗਾ ਲੱਗਾ, ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਯਾਰ?
ਮੁੱਲ ਤਾਂ ਸਾਢੇ ਤਿੰਨ ਲੱਖ ਕਰਦੇ ਆ।
ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ ਆ?
ਹਾਂਜੀ ਹਾਂਜੀ, ਤਿੰਨ ਦੇ ਦੇ ਦਾਂਗੇ ਜੀ।
ਕਿੰਨੇ ਦੀ ਦੇ ਦੇਣੀ ਆ? ਤਿੰਨ ਦੀ?
ਹਾਂਜੀ।
ਹੋਰ ਕਰ ਦਈਏ?
ਹੋਰ ਦਸ ਹਜ਼ਾਰ ਛੱਡ ਘੱਟ ਕਰ ਦਿਓ,
ਹਾਂ ਨਾ,
ਢਾਈ ਦੀ ਦੇ ਦਾਂਗੇ ਜੀ।
ਖੁੱਲੀ ਛੋੜ ਹੈਗੀ ਕਸਰ ਕੋਈ?
ਨਹੀਂ ਜੀ, ਹੁਣ ਨਹੀਂ ਕਰ ਸਕਦਾ ਜੀ।
ਕੱਢ ਦਈਏ
ਇੱਕ ਵੀਹ ਦੀ ਹਾਂ ਨਾ ਹੀ ਦੇ ਦਾਂ, ਦੋ ਵੀਹ ਦੀ।
ਦੋ ਵੀਹ ਦੀ।
ਹਾਂਜੀ।
ਲਓ ਜੀ, ਦੋ ਵੀਹ ਦੀ ਮੈਂ ਨਾ ਕੱਢ ਦਈਏ ਨਿਚੋੜ।
ਜਿਹੜੇ ਵੀਰ ਨੇ ਲੈਣੀ ਦੋ ਵੀਹ ਵਾਲਾ ਫੋਨ ਕਰੇ, ਉਦਾਂ ਕੋਈ ਫੋਨ ਨਾ ਕਰੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਪੰਡਾਂ ਪਈਆਂ ਥੱਲੇ ਕਰਮ ਵਾਲੀ ਦੇ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲਈ ਤਾਂ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਪਿੱਠ ਪੁੜਾ ਵੀ ਚੰਗਾ ਲੱਗਾ ਵਾ, ਐਨ ਮੰਜਾ ਹੀ ਡੈਂਦਾ ਹਿਸਾਬ ਨਾਲ। ਚਲੋ ਮੌਕੇ ਤੇ ਵੀਰ ਜੀ ਮੈਂ ਤਾਂ ਨਾ ਕਰ ਦਿਓ ਮਾਨਤਾਨ, ਮੌਕੇ ਤੇ ਮਾਂ ਕਰ ਦਿਓ ਮਾਨਤਾਨ।
ਕਰਦਾ ਜੀ, ਕਰਦਾ ਜੀ, ਛੋਟ ਖੁੱਲੀ ਕਰ ਦਾਂਗੇ ਜੀ।
ਠੀਕ ਆ, ਠੀਕ ਆ। ਲਓ ਜੀ, ਛੋਟ ਛੱਪਾ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ। ਚਲੋ ਦੁੱਧ ਦੇ ਹਿਸਾਬ ਨਾਲ ਚੰਗੀ ਆ ਝੋਟੀ।
ਇਹ ਵੀਰ ਉਹ ਫੋਨ ਕਰੇ ਜਿਹਨੇ ਲੈਣ ਵਾਲਾ ਹੀ ਆ, ਐਵੇਂ ਟਾਈਮ ਖਰਾਬ ਕਰਨ ਵਾਲਾ ਵੀਰ ਕੋਈ ਫੋਨ ਨਾ ਕਰੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਝੋਟੀਆਂ ਚੰਗੀਆਂ ਬਾਈ ਦੇ ਕੋਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।